ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੀਰਾਂ ਭੈਣਾਂ ਨੂੰ ਜਿਹੜੇ ਕਿ ਸਰਕਾਰੀ ਪੇਪਰਾਂ ਦੀ ਤਿਆਰੀ ਕਰ ਰਹੇ ਨੇ। ਸਵਾਗਤ ਹੈ ਤੁਹਾਡਾ Smart Start ਚੈਨਲ ਦੇ ਵਿੱਚ ਇੱਕ ਵਾਰ ਫਿਰ ਤੋਂ। ਅੱਜ ਦੀ ਦੋਸਤੋ ਜਿਹੜੀ ਵੀਡੀਓ ਹੈ, ਤੁਹਾਨੂੰ ਥੰਬਨੇਲ ਤੋਂ ਜਿਹੜਾ ਪਤਾ ਲੱਗ ਹੀ ਗਿਆ ਹੋਵੇਗਾ ਕਿ ਅੱਜ ਜਿਹੜੇ ਆਪਾਂ ਕੁਐਸਚਨ ਡਿਸਕਸ ਕਰਨ ਜਾ ਰਹੇ ਹਾਂ, ਉਹ ਹੈਗੇ ਆ ਰਾਸ਼ਟਰਪਤੀ ਜੀ ਨਾਲ ਸੰਬੰਧਿਤ, ਆਪਣੇ ਦੇਸ਼ ਦੇ ਰਾਸ਼ਟਰਪਤੀ ਨਾਲ। ਆਪਾਂ ਨੂੰ ਪਤਾ ਹੈ ਕਿ ਹਰ ਇੱਕ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਰਾਸ਼ਟਰਪਤੀ ਦੀ ਅਹਿਮੀਅਤ ਇੰਨੀ ਹੁੰਦੀ ਹੈ ਕਿ ਉਹਦੇ ਨਾਲ ਰਿਲੇਟਡ ਜਿਹੜੇ 2 ਤੋਂ ਲੈ ਕੇ 3 ਆਰਟੀਕਲ ਪੁੱਛੇ ਜਾ ਸਕਦੇ ਨੇ। ਠੀਕ ਹੈ ਜੀ। ਅਤੇ ਜੇਕਰ ਇੱਕ ਕੁਐਸਚਨ ਵੀ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ ਤਾਂ ਆਪਾਂ ਨੂੰ ਸ਼ੋਰਿਟੀ ਹੋ ਜਾਂਦੀ ਹੈ ਕਿ ਆਪਾਂ ਇਹ ਕੁਐਸਚਨ ਨੂੰ ਢੰਗ ਨਾਲ ਸੋਲਵ ਕਰ ਲਾਂਗੇ ਅਤੇ ਉਹਦਾ ਆਨਸਰ ਜਿਹੜਾ ਸਹੀ ਮਾਰਕ ਕਰਾਂਗੇ। ਤਾਂ ਇਹਦੇ ਵਿੱਚ ਦਿੱਕਤ ਕੀ ਆਉਂਦੀ ਹੈ ਕਿ ਜ਼ਿਆਦਾਤਰ ਬੱਚੇ ਜਿਹੜੇ ਆਰਟੀਕਲਾਂ ਦੇ ਵਿੱਚ ਪਜ਼ਲ ਹੋ ਜਾਂਦੇ ਨੇ ਕਿ ਰਾਸ਼ਟਰਪਤੀ ਨਾਲ ਜਿਹੜੇ ਸੰਬੰਧਿਤ ਆਰਟੀਕਲ ਨੇ, ਉਹਨਾਂ ਵਿੱਚੋਂ ਕਿਹੜੇ ਕਿਹੜੇ ਆਰਟੀਕਲ ਸਾਨੂੰ ਯਾਦ ਕਰਨੇ ਪੈ ਸਕਦੇ ਨੇ। ਤਾਂ ਇਸ ਵੀਡੀਓ ਦੇ ਵਿੱਚ ਆਪਾਂ ਸਿਰਫ ਰਾਸ਼ਟਰਪਤੀ ਦੇ ਨਾਲ ਸੰਬੰਧਿਤ ਕਿਹੜੀਆਂ-ਕਿਹੜੀਆਂ ਗੱਲਾਂ ਧਿਆਨ ਵਿੱਚ ਰੱਖਣੀਆਂ ਨੇ, ਉਹਨਾਂ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਜੇਕਰ ਤੁਸੀਂ ਪਹਿਲੀ ਵਾਰੀ ਚੈਨਲ 'ਤੇ ਵਿਜ਼ਿਟ ਕੀਤਾ ਗਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇਸ ਚੈਨਲ 'ਤੇ ਤੁਹਾਨੂੰ ਇਸ ਤਰ੍ਹਾਂ ਦੀਆਂ ਹੀ ਵਧੀਆ ਕੰਟੈਂਟ ਆ ਜਿਹੜਾ ਪ੍ਰੋਵਾਈਡ ਕਰਵਾਇਆ ਜਾਏਗਾ ਵੀਡੀਓਜ਼ ਦੇ ਥਰੂ। ਠੀਕ ਹੈ ਜੀ। ਅਤੇ ਨਾਲ ਹੀ ਨਾਲ ਜਿਹੜੇ ਕਮਿਊਨਿਟੀ ਦੇ ਵਿੱਚ ਅਸੀਂ ਪੋਲ ਬਣਾ ਕੇ ਜਿਹੜੇ questions daily up to date ਰਹਿੰਦੇ ਹੈਗੇ, 10 ਤੋਂ ਲੈ ਕੇ 15 ਕੁਐਸਚਨ ਤੁਹਾਨੂੰ ਉੱਥੇ ਵੀ ਪੁੱਛੇ ਜਾਂਦੇ ਨੇ, ਤਾਂ ਤੁਹਾਡੀ ਜਿਹੜੀ ਤਿਆਰੀ ਆ ਫ੍ਰੀ ਆਫ ਕੋਸਟ ਵਧੀਆ ਹੋ ਸਕਦੀ ਆ ਉੱਥੇ ਵੀ ਜਿਹੜਾ ਪੋਲ ਲਗਾ ਕੇ। ਤਾਂ ਬਿਨਾਂ ਕਿਸੇ ਦੇਰੀ ਦੇ ਆਪਾਂ ਵੀਡੀਓ ਨੂੰ ਸਟਾਰਟ ਕਰਦੇ ਹਾਂ। ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਅਤੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਬਹੁਤ ਹੀ ਜ਼ਿਆਦਾ ਸਿੱਖਣ ਨੂੰ ਮਿਲੇਗਾ। ਪਹਿਲਾ ਕੁਐਸਚਨ ਹੈ ਜੀ ਆਪਣਾ, ਰਾਸ਼ਟਰਪਤੀ ਨੂੰ ਕਿਸ ਤਰ੍ਹਾਂ ਜਿਹੜਾ ਅਹੁਦੇ ਤੋਂ ਹਟਾਇਆ ਜਾ ਸਕਦਾ ਹੈ? ਠੀਕ ਹੈ ਜੀ। ਰਾਸ਼ਟਰਪਤੀ ਨੂੰ ਜਿਹੜਾ ਕਿਸ ਤਰ੍ਹਾਂ ਅਹੁਦੇ ਤੋਂ ਹਟਾਇਆ ਜਾ ਸਕਦਾ ਹੈ, ਤਾਂ ਇਹ ਆਪਾਂ ਇੱਕ ਮਿੰਟ, ਮੈਂ ਪਹਿਲਾਂ ਥੋੜ੍ਹਾ ਪੈਨ ਸੈੱਟ ਕਰ ਲਾਂ। ਠੀਕ ਹੈ, ਪੈਨ ਸੈੱਟ ਕਰ ਲਈਏ। ਅਤੇ ਹਾਂਜੀ, ਜਿਹੜਾ ਰਾਸ਼ਟਰਪਤੀ ਨੂੰ ਕਿਸ ਅਹੁਦੇ ਤੋਂ, ਕਿਸ ਤਰ੍ਹਾਂ ਜਿਹੜਾ ਅਹੁਦੇ ਤੋਂ ਹਟਾਇਆ ਜਾ ਸਕਦਾ ਹੈ, ਤਾਂ ਇਹਦਾ ਜਿਹੜਾ ਰਾਈਟ ਆਨਸਰ ਹੈ ਉਹ ਹੈਗਾ ਜੀ 61, ਆਰਟੀਕਲ 61। 61 ਦੇ ਰਾਹੀਂ ਜਿਹੜਾ ਹੈਗਾ ਮਹਾਂਭਿਯੋਗ ਚਲਾ ਕੇ ਜਿਹੜਾ ਰਾਸ਼ਟਰਪਤੀ ਨੂੰ ਚਲਾਇਆ ਜਿਹੜਾ ਅਹੁਦੇ ਤੋਂ ਹਟਾਇਆ ਜਾ ਸਕਦਾ ਹੈਗਾ। ਠੀਕ ਹੈ ਜੀ। ਅਤੇ ਗੱਲ ਕਰੀਏ ਆਪਾਂ ਜਿਹੜਾ ਹੈਗਾ ਕਿੱਥੋਂ ਇਹ ਜਿਹੜਾ ਹੈਗਾ ਪ੍ਰਸਤਾਵ ਪੇਸ਼ ਕੀਤਾ ਜਾਂਦਾ, ਤਾਂ ਇਹ ਰਾਜ ਦੇ ਕਿਸੇ ਵੀ ਸਦਨ ਤੋਂ, ਜਿਹੜਾ ਪਾਰਲੀਮੈਂਟ ਦੇ ਕਿਸੇ ਵੀ ਸਦਨ ਤੋਂ ਪੇਸ਼ ਕੀਤਾ ਜਾ ਸਕਦਾ। ਉੱਥੋਂ ਦੇ ਜਿਹੜੇ ਮੈਂਬਰ ਹੋਣਗੇ, ਉਹ 1/4 ਜਿਹੜੇ ਮੈਂਬਰ ਹੋਣਗੇ, ਉਹ ਇਹ ਪ੍ਰਸਤਾਵ ਲੈ ਕੇ ਆਉਣਗੇ ਅਤੇ ਲਗਭਗ 14 ਦਿਨ ਜਿਹੜਾ ਰਾਸ਼ਟਰਪਤੀ ਨੂੰ ਪਹਿਲਾਂ ਹੀ ਦੱਸਿਆ ਜਾਵੇਗਾ ਕਿ ਉਹਨਾਂ ਦੇ ਖਿਲਾਫ ਜਿਹੜਾ ਮਹਾਂਭਿਯੋਗ ਚਲਾਇਆ ਜਾ ਰਿਹਾ। ਉਸ ਤੋਂ ਪਹਿਲਾਂ ਜੇਕਰ ਕੋਈ ਮਾਮਲਾ ਸੌਰਟ ਆਊਟ ਹੁੰਦਾ ਤਾਂ ਠੀਕ ਹੈ, ਨਹੀਂ ਉਸ ਤੋਂ ਬਾਅਦ ਮਹਾਂਭਿਯੋਗ ਚਲਾਇਆ ਜਾਂਦਾ ਏ। ਉੱਥੋਂ ਜਿਹੜਾ ਪਾਸ ਕਰਕੇ ਜਿਹੜੀ ਹੈਗੀ ਹੈ ਮੈਜੋਰਿਟੀ ਨਾਲ ਤਾਂ ਅਗਲੇ ਸਦਨ ਦੇ ਵਿੱਚ ਭੇਜਿਆ ਜਾਂਦਾ ਅਤੇ ਉੱਥੋਂ ਵੀ ਜਿਹੜੀ ਹੈਗੀ ਸਪੈਸ਼ਲ ਮੈਜੋਰਿਟੀ ਨਾਲ ਜਿਹੜਾ ਪਾਸ ਕਰਕੇ ਪ੍ਰਸਤਾਵ ਰਾਸ਼ਟਰਪਤੀ ਨੂੰ ਅਹੁਦੇ ਤੋਂ ਹਟਾਇਆ ਜਾ ਸਕਦਾ। ਹੁਣ ਆਪਾਂ ਗੱਲ ਕਰੀਏ ਅਗਲੇ ਕੁਐਸਚਨ ਦੀ।
ਤਾਂ ਇੱਥੇ ਜਿਹੜਾ ਹੈਗਾ ਰਾਸ਼ਟਰਪਤੀ ਕਿਸੇ ਨਾਗਰਿਕ ਦੀ ਜਿਹੜੀ ਸਜ਼ਾ ਉਹ ਕਿਹੜੇ ਅਨੁਛੇਦ ਦੇ ਰਾਹੀਂ ਜਿਹੜਾ ਮਾਫ ਕਰ ਸਕਦਾ ਹੈਗਾ? ਤਾਂ ਆਰਟੀਕਲ 61 ਦਾ ਤਾਂ ਆਪਾਂ ਨੂੰ ਪਤਾ ਲੱਗ ਗਿਆ ਕਿ ਇਹ ਹੈਗਾ ਜਿਹੜਾ ਆਪਣਾ ਮਹਾਂਅਭਿਯੋਗ ਦੇ ਨਾਲ ਰਿਲੇਟਡ ਹੈਗਾ, ਮਤਲਬ ਰਾਸ਼ਟਰਪਤੀ ਨੂੰ ਅਹੁਦੇ ਤੋਂ ਹਟਾਉਣ ਦੇ ਨਾਲ ਰਿਲੇਟਡ ਹੈਗਾ। ਆਰਟੀਕਲ 52 ਦੇ ਵਿੱਚ ਲਿਖਿਆ ਹੁੰਦਾ ਜੀ ਕਿ ਜਿਹੜਾ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਬਕਾਇਦਾ ਕਿ ਦੇਸ਼ ਦਾ ਜਿਹੜਾ ਇੱਕ ਰਾਸ਼ਟਰਪਤੀ ਹੋਵੇਗਾ ਜਿਹੜਾ ਸੈਨਾ ਦਾ ਪ੍ਰਮੁੱਖ ਹੋਵੇਗਾ, ਤਿੰਨੇ ਸੈਨਾ ਕਮਾਂਡਰ, ਜਿਹੜਾ ਸੈਨਾ ਦਾ ਕਮਾਂਡਰ ਹੋਵੇਗਾ। ਆਰਟੀਕਲ 72 ਹੁੰਦਾ ਹੈਗਾ, ਉਹਦੇ ਰਾਹੀਂ ਜਿਹੜਾ ਹੈਗਾ ਗਾ, ਇਹ ਕੁਐਸਚਨ ਦਾ ਜਿਹੜਾ ਆਨਸਰ ਹੈ, ਉਹਦੇ ਰਾਹੀਂ ਜਿਹੜਾ ਹੈਗਾ ਕਿਸੇ ਅਪਰਾਧੀ ਦੀ ਸਜ਼ਾ ਨੂੰ ਘੱਟ ਕਰ ਸਕਦਾ, ਠੀਕ ਹੈ, ਵੱਧ ਵੀ ਕਰ ਸਕਦਾ, ਘੱਟ ਵੀ ਕਰ ਸਕਦਾ ਅਤੇ ਉਹਨੂੰ ਜਿਹੜਾ ਹੈਗਾ ਬਿਲਕੁਲ ਜਿਹੜਾ ਹੈਗਾ ਗਾ 100% ਮਾਫ ਵੀ ਕਰ ਸਕਦਾ। ਹਾਲਾਂਕਿ ਜੇਕਰ ਫਾਂਸੀ ਦੀ ਜਗ੍ਹਾ ਸਜ਼ਾ ਵੀ ਉਸ ਵਿਅਕਤੀ ਨੂੰ ਹੋਈ ਹੋਵੇਗੀ ਤਾਂ ਫਾਂਸੀ ਦੀ ਸਜ਼ਾ ਵੀ ਉਸ ਦੀ ਮਾਫ ਕਰ ਸਕਦਾ ਰਾਸ਼ਟਰਪਤੀ। ਅਗਲੇ ਕੁਐਸਚਨ 'ਤੇ ਗੱਲ ਕਰਦੇ ਹਾਂ ਆਪਾਂ ਕਿ ਰਾਸ਼ਟਰਪਤੀ ਜਿਹੜਾ ਆਪਣਾ ਤਿਆਗ ਪੱਤਰ ਕਿਸ ਨੂੰ ਸੌਂਪਦਾ ਹੈਗਾ? ਰਾਸ਼ਟਰਪਤੀ ਆਪਣਾ ਜਿਹੜਾ ਤਿਆਗ ਹੈ ਉਹ ਕਿਹਨੂੰ ਸੌਂਪਦਾ? ਰਾਜ ਦਾ ਗਵਰਨਰ? ਬਿਲਕੁਲ ਨਹੀਂ, ਰਾਜ ਦੇ ਗਵਰਨਰ ਨਾਲ ਉਹਦਾ ਕੋਈ ਸੰਬੰਧ ਨਹੀਂ ਹੈ। ਰਾਜ ਦਾ ਜਿਹੜਾ ਗਵਰਨਰ ਹੈ ਉਹਨੂੰ ਨਿਯੁਕਤ ਕੌਣ ਕਰਦਾ ਹੈ? ਤਾਂ ਰਾਜ ਦੇ ਗਵਰਨਰ ਨਾਲ ਸਿਰਫ ਉਸਦਾ ਇਹੀ ਸੰਬੰਧ ਹੈ ਕਿ ਰਾਜ ਦਾ ਗਵਰਨਰ ਹੈ ਜਿਹੜਾ ਉਹ ਨਿਯੁਕਤ ਕੀਤਾ ਜਾਂਦਾ ਹੈ ਰਾਸ਼ਟਰਪਤੀ ਦੁਆਰਾ, ਅਤੇ ਰਾਜ ਦਾ ਗਵਰਨਰ ਉਦੋਂ ਤੱਕ ਆਪਣੇ ਅਹੁਦੇ 'ਤੇ ਰਹੇਗਾ ਜਦੋਂ ਤੱਕ ਰਾਸ਼ਟਰਪਤੀ ਚਾਹੂਗਾ। ਲੋਕ ਸਭਾ ਦਾ ਸਪੀਕਰ ਆ ਜਿਹੜਾ, ਉਹ ਆਪਾਂ ਨੂੰ ਪਤਾ ਹੈਗਾ ਕਿ ਲੋਕ ਸਭਾ ਦਾ ਸਪੀਕਰ ਹੁੰਦਾ ਜਿਹੜਾ ਉਹ ਨਿਯੁਕਤ ਕੀਤਾ ਜਾਂਦਾ ਮੰਤਰੀ ਮੰਡਲ ਦੁਆਰਾ, ਠੀਕ ਹੈ। ਨਿਯੁਕਤੀ ਹਾਲਾਂਕਿ ਰਾਸ਼ਟਰਪਤੀ ਕਰਦਾ, ਪਰ ਜਿਹੜਾ ਉਹਦੀ ਚੋਣ ਹੁੰਦੀ ਹੈਗੀ ਉਹ ਕੀਤੀ ਜਾਂਦੀ ਹੈ ਮੰਤਰੀ ਮੰਡਲ ਦੁਆਰਾ, ਜਿਹੜਾ ਮਤਲਬ ਪਾਰਟੀ ਜਿੱਤੀ ਹੁੰਦੀ ਹੈ, ਬਹੁਮਤ ਦੇ ਵਿੱਚ ਹੁੰਦੀ ਹੈ। ਉਪ ਰਾਸ਼ਟਰਪਤੀ ਨੂੰ ਜਿਹੜਾ ਹੈਗਾ ਗਾ ਆਪਣਾ ਤਿਆਗ ਪੱਤਰ ਸੌਂਪਦਾ ਰਾਸ਼ਟਰਪਤੀ ਉਪ ਰਾਸ਼ਟਰਪਤੀ ਨੂੰ, ਜਿਹੜਾ ਕਿ ਰਾਜ ਸਭਾ ਦਾ ਚੇਅਰਮੈਨ ਹੁੰਦਾ। ਇਸ ਲਈ 3 ਅਤੇ 4 ਨੰਬਰ ਆਪਸ਼ਨ ਦੋਨੇ ਹੀ ਸਹੀ ਹੋ ਜਾਣਗੇ। ਉਪ ਰਾਸ਼ਟਰਪਤੀ ਹੁੰਦਾ ਜਿਹੜਾ ਰਾਜ ਸਭਾ ਦਾ ਚੇਅਰਮੈਨ ਵੀ ਹੁੰਦਾ, ਠੀਕ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ, ਪਰ ਜਿਹੜਾ ਤਿਆਗ ਪੱਤਰ ਹੈ ਰਾਸ਼ਟਰਪਤੀ ਉਹ ਆਪਣਾ ਸੌਂਪਦਾ ਹੈਗਾ ਉਪ ਰਾਸ਼ਟਰਪਤੀ ਨੂੰ। ਤਾਂ ਅਗਲੇ ਕੁਐਸਚਨ ਦੀ ਆਪਾਂ ਗੱਲ ਕਰੀਏ ਤਾਂ ਰਾਸ਼ਟਰਪਤੀ ਦੇ ਅਹੁਦੇ ਦਾ ਜਿਹੜਾ ਕਾਰਜਕਾਲ ਸਮਾਂ ਗਾ, ਕਾਰਜਕਾਲ ਮਤਲਬ ਰਾਸ਼ਟਰਪਤੀ ਜਿਹੜਾ ਆਪਣੇ ਅਹੁਦੇ 'ਤੇ ਕਿੰਨਾ ਟਾਈਮ ਜਿਹੜਾ ਬੈਠਾ ਰਹੇਗਾ, ਇਹ ਜਿਹੜਾ ਕਿਸ ਅਨੁਛੇਦ ਤੋਂ ਆਪਾਂ ਨੂੰ ਪਤਾ ਲੱਗਦਾ, ਮਤਲਬ ਸੰਵਿਧਾਨ ਦੇ ਕਿਹੜੇ ਅਨੁਛੇਦ ਦੇ ਵਿੱਚ ਲਿਖਿਆ ਹੋਇਆ ਕਿ ਰਾਸ਼ਟਰਪਤੀ ਇੰਨਾ ਟਾਈਮ ਆ ਜਿਹੜਾ ਆਪਣੀ ਕੁਰਸੀ 'ਤੇ ਰਹੇਗਾ ਨਿਯੁਕਤ ਹੋਣ ਤੋਂ ਬਾਅਦ? ਤਾਂ ਆਰਟੀਕਲ ਜਿਹੜਾ 40 ਹੈ, ਇਹ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਇਹ ਹੈਗਾ ਜਿਹੜਾ DPSP ਨਾਲ ਰਿਲੇਟਡ ਆ, ਠੀਕ ਹੈ ਜੀ। ਡਾਇਰੈਕਟਿਵ ਪ੍ਰਿੰਸੀਪਲ ਜਿਹੜੇ 36 ਤੋਂ 51 ਤੱਕ ਆਰਟੀਕਲ ਹੁੰਦੇ ਆ, ਉਹਦੇ ਵਿੱਚ ਲਿਖਿਆ ਹੋਇਆ 40 ਵਿੱਚ ਕਿ ਰਾਜ ਸਰਕਾਰ ਦੁਆਰਾ ਜਿਹੜਾ ਪੰਚਾਇਤਾਂ ਦਾ ਗਠਨ ਕੀਤਾ ਜਾਊਗਾ। ਤਾਂ ਇਹ ਆਰਟੀਕਲ ਜਿਹੜਾ 40 ਹੈ ਪੰਚਾਇਤਾਂ ਨਾਲ ਸੰਬੰਧਿਤ ਆ। ਗੱਲ ਕਰੀਏ ਆਪਾਂ ਜਿਹੜਾ ਹੈਗਾ 17 ਨੰਬਰ ਆਰਟੀਕਲ, 17 ਨੰਬਰ ਆਰਟੀਕਲ ਜਿਹੜਾ ਅਨਟੱਚੇਬਿਲਿਟੀ ਯਾਨੀ ਕਿ ਫੰਡਾਮੈਂਟਲ ਰਾਈਟਸ ਆਪਣੇ ਹੈਗੇ ਨੇ, ਉਹਦੇ ਵਿੱਚ ਸਮਾਨਤਾ ਦਾ ਅਧਿਕਾਰ ਹੁੰਦਾ ਹੈਗਾ, ਰਾਈਟ ਟੂ ਇਕੁਐਲਿਟੀ। ਉਹਦੇ ਵਿੱਚ ਆਰਟੀਕਲਸ ਹੁੰਦੇ ਨੇ 14 ਤੋਂ ਲੈ ਕੇ 18 ਤੱਕ, ਠੀਕ ਹੈ। ਤਾਂ ਉਹਦੇ ਵਿੱਚ 17 ਦੇ ਵਿੱਚ ਲਿਖਿਆ ਹੋਇਆ ਹੈਗਾ ਅਨਟੱਚੇਬਿਲਿਟੀ, ਅਨਟੱਚੇਬਿਲਟੀ ਲਿਖੀ ਵੀ ਹੈ 17 ਦੇ ਵਿੱਚ। ਆਰਟੀਕਲ 56 ਦੀ ਗੱਲ ਕਰੀਏ ਆਪਾਂ ਤਾਂ 56 ਦੇ ਵਿੱਚ ਲਿਖਿਆ ਹੋਇਆ ਹੈਗਾ ਰਾਸ਼ਟਰਪਤੀ ਦਾ ਕਾਰਜਕਾਲ, ਕਿ ਰਾਸ਼ਟਰਪਤੀ ਜਿਹੜਾ ਕਿੰਨਾ ਟਾਈਮ ਜਿਹੜਾ ਕੁਰਸੀ 'ਤੇ ਬੈਠਾ ਰਹੇਗਾ। ਤਾਂ ਆਪਸ਼ਨ ਨੰਬਰ 3 ਹੈ ਜਿਹੜਾ ਉਹ ਆਪਣਾ ਰਾਈਟ ਆਨਸਰ ਹੋ ਜਾਂਦਾ। ਰਾਸ਼ਟਰਪਤੀ 5 ਸਾਲਾਂ ਦੇ ਲਈ ਆਪਣੀ ਕੁਰਸੀ 'ਤੇ ਬੈਠਾ ਰਹਿੰਦਾ। ਜੇਕਰ ਉਸ ਦੇ ਵਿੱਚ ਉਸ ਨੂੰ ਕੋਈ ਬਿਮਾਰੀ ਆਉਂਦੀ ਹੈ ਜਾਂ ਕੋਈ ਵੀ ਉਹਨੂੰ ਕਿਤੇ ਜਾਣਾ ਪੈਂਦਾ, ਤਾਂ ਉਸ ਤੋਂ ਬਾਅਦ ਜਿਹੜਾ ਉਹਦਾ ਅਹੁਦਾ ਹੈਗਾ ਉਹ ਮਤਲਬ ਜਿਹੜਾ ਹੈਗਾ ਉਪ ਰਾਸ਼ਟਰਪਤੀ ਦੁਆਰਾ ਹੈਂਡਲ ਕੀਤਾ ਜਾਵੇਗਾ ਅਤੇ ਤਨਖਾਹ ਵੀ ਉਪ ਰਾਸ਼ਟਰਪਤੀ ਨੂੰ ਰਾਸ਼ਟਰਪਤੀ ਵਾਲੀ ਦਿੱਤੀ ਜਾਵੇਗੀ ਓਨੇ ਦਿਨ। ਪਰ ਜੇਕਰ ਰਾਸ਼ਟਰਪਤੀ ਪੱਕੇ ਤੌਰ 'ਤੇ ਆਪਣਾ ਅਸਤੀਫਾ ਦੇ ਦਿੰਦਾ ਏ, ਫਿਰ ਉਪ ਰਾਸ਼ਟਰਪਤੀ ਹੈ ਜਿਹੜਾ 6 ਮਹੀਨਿਆਂ ਦੇ ਲਈ ਉਹ ਕੁਰਸੀ 'ਤੇ ਬੈਠੇਗਾ ਅਤੇ ਦੁਬਾਰੇ ਜਿਹੜੀਆਂ ਚੋਣਾਂ ਕਰਵਾਈਆਂ ਜਾਣਗੀਆਂ ਰਾਸ਼ਟਰਪਤੀ ਦੀਆਂ। ਆਰਟੀਕਲ 61 ਦੀ ਗੱਲ ਕਰੀਏ ਤਾਂ ਇਹਦੇ ਵਿੱਚ ਜਿਹੜਾ ਮਹਾਂਭਿਯੋਗ ਦਾ ਆ ਜਾਂਦਾ ਆਰਟੀਕਲ। ਇਹਦੇ ਵਿੱਚ ਮਹਾਂਭਿਯੋਗ ਦੀ ਗੱਲ ਕਰੀਏ ਤਾਂ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਆਰਟੀਕਲ 61 ਦੇ ਦੁਆਰਾ ਜਿਹੜਾ ਰਾਸ਼ਟਰਪਤੀ ਨੂੰ ਅਹੁਦੇ ਤੋਂ ਹਟਾਇਆ ਜਾ ਸਕਦਾ ਜੇਕਰ ਉਹ ਸੰਵਿਧਾਨ ਦਾ ਉਲੰਘਣ ਕਰਦਾ। ਪਰ ਇਹ ਸੰਵਿਧਾਨ ਦੇ ਵਿੱਚ ਕਿਸੇ ਵੀ ਪਾਸੇ ਨਹੀਂ ਲਿਖਿਆ ਹੋਇਆ ਕਿ ਸੰਵਿਧਾਨ ਦਾ ਉਲੰਘਣ ਕਿਸ ਤਰ੍ਹਾਂ ਕੀਤਾ ਜਾਵੇਗਾ। ਪਰ ਇਹ ਜ਼ਰੂਰ ਲਿਖਿਆ ਹੋਇਆ ਕਿ ਜੇਕਰ ਰਾਸ਼ਟਰਪਤੀ ਸੰਵਿਧਾਨ ਦਾ ਉਲੰਘਣ ਕਰਦਾ ਹੈ ਤਾਂ ਉਸ ਦੁਆਰਾ ਜਿਹੜਾ ਮਹਾਂਅਭਿਯੋਗ ਚਲਾਇਆ ਜਾ ਸਕਦਾ ਅਤੇ ਉਹਨੂੰ ਅਹੁਦੇ ਤੋਂ ਹਟਾਇਆ ਜਾ ਸਕਦਾ। ਮੈਂ ਆਸ ਕਰਦਾ ਕਿ ਕੁਐਸਚਨ ਆ ਜਿਹੜੇ ਤੁਹਾਡੇ ਸਮਝ ਵਿੱਚ ਪੈ ਰਹੇ ਹੋਣਗੇ। ਜੇਕਰ ਤੁਹਾਨੂੰ ਕਲਾਸ ਇਹ ਵਧੀਆ ਲੱਗ ਰਹੀ ਹੈ ਤਾਂ ਮੈਂ ਹੋਰ ਵੀ ਇਹੋ ਜਿਹੀਆਂ ਕਲਾਸਾਂ ਤੁਹਾਨੂੰ ਪੇਸ਼ ਕਰ ਸਕਦਾ, ਪਰ ਇਸ ਨਾਲ ਤੁਹਾਨੂੰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਪਵੇਗਾ, ਕਿਉਂਕਿ ਇਸ ਨਾਲ ਸਾਡਾ ਮਨੋਬਲ ਵੱਧਦਾ ਹੈਗਾ, ਤਾਂ ਕਿ ਫ੍ਰੀ ਆਫ ਕੋਸਟ ਤੁਹਾਨੂੰ ਵਧੀਆ ਤੋਂ ਵਧੀਆ ਜਿਹੜੀ ਹੈਗੀ ਸਟੱਡੀ ਕਰਵਾਈ ਜਾਵੇ। ਤਾਂ ਅਗਲੇ ਕੁਐਸਚਨ ਦੀ ਆਪਾਂ ਗੱਲ ਕਰੀਏ, ਅਗਲੇ ਕੁਐਸਚਨ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਆਪਾਂ ਗੱਲ ਕਰਦੇ ਹਾਂ ਕਿ ਇਹਨਾਂ ਵਿੱਚੋਂ ਜਿਹੜਾ ਕਿਹੜਾ ਰਾਸ਼ਟਰਪਤੀ ਜਿਹੜਾ ਸੁਤੰਤਰਤਾ ਮਿਲਣ ਤੋਂ ਬਾਅਦ ਪੈਦਾ ਹੋਇਆ, ਮਤਲਬ ਉਹਦੀ ਜਿਹੜੀ ਹੈਗਾ ਜਨਮ ਹੋਇਆ ਰਾਸ਼ਟਰਪਤੀ ਦਾ, ਉਹ ਜਿਹੜਾ ਹੈਗਾ ਗਾ ਸੁਤੰਤਰਤਾ ਜਦੋਂ ਆਪਾਂ ਨੂੰ 15 ਅਗਸਤ 1947 ਨੂੰ ਆਪਣਾ ਦੇਸ਼ ਆਜ਼ਾਦ ਹੋਇਆ, ਉਸ ਤੋਂ ਬਾਅਦ ਉਹਦਾ ਜਨਮ ਹੋਇਆ। ਰਾਮਨਾਥ ਕੋਵਿੰਦ, ਇਹ ਤਾਂ ਹੋ ਹੀ ਨਹੀਂ ਸਕਦਾ ਕਿਉਂਕਿ ਉਹ ਲਗਭਗ 70 ਤੋਂ ਲੈ ਕੇ 80 ਸਾਲ ਦੀ ਉਮਰ ਹੈ ਉਹਨਾਂ ਦੀ, ਤਾਂ ਉਹਨਾਂ ਦੀ ਜਿਹੜੀ ਏਜ ਹੈ ਉਹ ਉੱਥੇ ਡਿਫਰ ਕਰਦੀ ਹੈਗੀ ਆਜ਼ਾਦੀ ਤੋਂ ਪਹਿਲਾਂ। ਕੇ.ਆਰ. ਨਰਾਇਣ ਵੀ ਆਪਾਂ ਨੂੰ ਪਤਾ ਕਿ ਬਹੁਤ ਪਹਿਲਾਂ ਆਪਣੇ ਰਾਸ਼ਟਰਪਤੀ ਰਹਿ ਚੁੱਕੇ ਨੇ ਆਜ਼ਾਦੀ ਦੇ ਨੇੜੇ ਤੇੜੇ ਜੇ। ਅਤੇ ਦ੍ਰੌਪਦੀ ਮੁਰਮੂ ਜਿਹੜਾ ਇਹਦਾ ਰਾਈਟ ਆਨਸਰ ਹੋ ਜਾਏਗਾ, ਕਿਉਂਕਿ ਉਹ ਹੁਣੀ ਨਿਯੁਕਤ ਹੋਈ ਹੈਗੀ ਜਿਹੜੀ ਆਪਣੀ ਰਾਸ਼ਟਰਪਤੀ ਹੈ ਦ੍ਰੌਪਦੀ ਮੁਰਮੂ। ਰਜਿੰਦਰ ਪ੍ਰਸਾਦ ਆਪਾਂ ਨੂੰ ਪਤਾ ਕਿ ਦੇਸ਼ ਦੇ ਪਹਿਲੇ ਰਾਸ਼ਟਰਪਤੀ ਸੀ ਜਿਹੜੇ ਕਿ ਸੰਵਿਧਾਨ ਸਭਾ ਦੇ ਵੀ ਪਰਮਾਨੈਂਟ ਜਿਹੜੇ ਚੇਅਰਮੈਨ ਰਹਿ ਚੁੱਕੇ ਨੇ, ਠੀਕ ਹੈ ਜੀ। ਤਾਂ ਨੈਕਸਟ ਕੁਐਸਚਨ 'ਤੇ ਚੱਲਦੇ ਹਾਂ ਆਪਾਂ। ਨੈਕਸਟ ਕੁਐਸਚਨ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਲਿਖਿਆ ਹੋਇਆ ਕਿ ਇਹਨਾਂ ਵਿੱਚੋਂ ਕਿਸ ਦੀ ਨਿਯੁਕਤੀ ਹੈ ਜਿਹੜੀ ਉਹ ਰਾਸ਼ਟਰਪਤੀ ਦੁਆਰਾ ਕੀਤੀ ਜਾਂਦੀ ਆ। ਆਪਸ਼ਨ ਨੰਬਰ 1 ਆ ਜਾਂਦਾ UPSC ਦੇ ਮੈਂਬਰ, ਬਿਲਕੁਲ ਰਾਈਟ ਆਨਸਰ ਹੈ, ਠੀਕ ਹੈ। ਰਾਜ ਦਾ ਗਵਰਨਰ, ਇਹ ਵੀ ਸਹੀ ਹੈ ਜੀ। ਰਾਜ ਦੇ ਪੁਲਿਸ ਅਧਿਕਾਰੀ ਗਵਰਨਰ ਦੁਆਰਾ ਨਿਯੁਕਤ ਕੀਤੇ ਜਾਂਦੇ, ਤਾਂ ਇਹ ਕੁਐਸਚਨ ਗਲਤ ਹੋ ਜਾਏਗਾ। ਪ੍ਰਧਾਨ ਮੰਤਰੀ ਦੀ ਨਿਯੁਕਤੀ ਵੀ ਜਿਹੜੀ ਸਹੁੰ ਚੁਕਾਈ ਹੁੰਦੀ ਹੈਗੀ, ਇਹ ਰਾਸ਼ਟਰਪਤੀ ਦੁਆਰਾ ਹੀ ਕੀਤੀ ਜਾਂਦੀ ਆ, ਠੀਕ ਹੈ। ਤਾਂ ਇਹ ਤਿੰਨੇ ਜਿਹੜੇ ਹੈਗੇ ਆ 1, 2 ਅਤੇ ਫੋਰਥ ਨੰਬਰ, 1, 2 ਅਤੇ ਫੋਰਥ ਨੰਬਰ, ਇਹ ਸਹੀ ਹੋ ਜਾਣਗੇ।
ਅਗਲੇ ਕੁਐਸਚਨ ਦੀ ਗੱਲ ਕਰੀਏ ਆਪਾਂ ਤਾਂ ਇਹਦੇ ਵਿੱਚ ਲਿਖਿਆ ਹੋਇਆ ਇਹਨਾਂ ਨੇ ਕਿ ਜੋ ਹੈ ਦੇਸ਼ ਦੀ ਕਾਰਜਪਾਲਿਕਾ ਨੂੰ ਕੰਟਰੋਲ ਕਰਨ ਦੀ ਸ਼ਕਤੀ ਹੈ ਜਿਹੜੀ, ਉਹ ਰਾਸ਼ਟਰਪਤੀ ਕੋਲ ਹੈ। ਇਹ ਸਾਨੂੰ ਕਿਸ ਅਨੁਛੇਦ ਦੁਆਰਾ ਪਤਾ ਲੱਗਦਾ ਕਿ ਮਤਲਬ ਸੰਵਿਧਾਨ ਦੇ ਕਿਹੜੇ ਅਨੁਛੇਦ ਦੇ ਵਿੱਚ ਲਿਖਿਆ ਹੋਇਆ ਕਿ ਰਾਸ਼ਟਰਪਤੀ ਦੁਆਰਾ ਜਿਹੜਾ ਕਾਰਜਪਾਲਿਕਾ ਨੂੰ ਕੰਟਰੋਲ ਕੀਤਾ ਜਾਵੇਗਾ? ਆਰਟੀਕਲ 143 ਦਾ ਮਤਲਬ ਹੁੰਦਾ ਜੀ, 143 ਦਾ ਮਤਲਬ ਹੁੰਦਾ ਗਾ ਕਿ ਰਾਸ਼ਟਰਪਤੀ ਜਿਹੜਾ ਹੈ ਉਹ ਸੁਪਰੀਮ ਕੋਰਟ ਤੋਂ ਕਿਸੇ ਵੀ ਮੁੱਦੇ 'ਤੇ ਸਲਾਹ ਲੈ ਸਕਦਾ। ਸੁਪਰੀਮ ਕੋਰਟ ਉਹਦੀ ਸਲਾਹਕਾਰ ਜ਼ਰੂਰ ਬਣੇਗੀ, ਪਰ ਇਹ ਮੁੱਦੇ 'ਤੇ ਜਿਹੜਾ ਹੈਗਾ ਫੈਸਲਾ ਉਹ ਰਾਸ਼ਟਰਪਤੀ ਦੇ, ਮਤਲਬ ਰਾਸ਼ਟਰਪਤੀ ਦੇ ਹਿੱਸੇ ਵਿੱਚ ਹੀ ਆਵੇਗਾ। ਮਤਲਬ ਰਾਸ਼ਟਰਪਤੀ ਦੀ ਮਰਜ਼ੀ ਹੈ ਕਿ ਉਹ ਸਲਾਹ ਨੂੰ ਮੰਨੇ ਚਾਹੇ ਨਾ ਮੰਨੇ, ਉਹ ਉਹਦੀ ਮਰਜ਼ੀ ਹੈ। ਪਰ ਜਿਹੜਾ ਹੈਗਾ 143 ਆਰਟੀਕਲ ਦੇ ਅਨੁਸਾਰ ਆ ਜਿਹੜਾ ਉਹ ਰਾਸ਼ਟਰਪਤੀ ਜਿਹੜਾ ਸੁਪਰੀਮ ਕੋਰਟ ਤੋਂ ਸਲਾਹ ਲੈ ਸਕਦਾ ਕਿਸੇ ਵੀ ਮੁੱਦੇ 'ਤੇ। ਆਰਟੀਕਲ 53 ਦੀ ਗੱਲ ਕਰੀਏ ਤਾਂ ਇਹ ਜਿਹੜਾ ਹੈਗਾ ਇਸ ਕੁਐਸਚਨ ਦਾ ਆਨਸਰ ਹੈ ਕਿ ਦੇਸ਼ ਦੀ ਜਿਹੜੀ ਕਾਰਜਪਾਲਿਕਾ ਨੂੰ ਕੰਟਰੋਲ ਕੌਣ ਕਰੇਗਾ? ਰਾਸ਼ਟਰਪਤੀ। ਇਹ ਆਰਟੀਕਲ 53 ਦੇ ਵਿੱਚ ਲਿਖਿਆ ਹੋਇਆ ਹੈਗਾ। 123 ਦੀ ਗੱਲ ਕਰੀਏ ਤਾਂ ਇਹ ਕੋਈ ਆਰਡੀਨੈਂਸ ਪੇਸ਼ ਕਰਨਾ, ਕੋਈ ਆਰਡੀਨੈਂਸ ਪਾਸ ਕਰਨਾ, ਤਾਂ ਉਹਦੇ ਨਾਲ ਰਿਲੇਟਡ ਆ, ਮਤਲਬ ਰਾਸ਼ਟਰਪਤੀ 123 ਦੇ ਅਨੁਸਾਰ ਕੋਈ ਵੀ ਆਰਡੀਨੈਂਸ ਪੇਸ਼ ਕਰ ਸਕਦਾ ਹੈਗਾ। 72 ਦੀ ਗੱਲ ਕਰੀਏ ਤਾਂ ਇਹ ਹੈਗੀ ਆ ਮਾਫੀ ਵਾਲਾ, ਮਤਲਬ ਕਿਸੇ ਵੀ ਅਪਰਾਧੀ ਨੂੰ ਜਿਹੜਾ ਹੈਗਾ ਮਾਫੀ ਦੇ ਸਕਦਾ ਰਾਸ਼ਟਰਪਤੀ ਜੇਕਰ ਉਹ ਚਾਹਵੇ, ਠੀਕ ਹੈ। ਅਗਲੇ ਕੁਐਸਚਨ 'ਤੇ ਜਾਂਦੇ ਹਾਂ। ਅਗਲਾ ਕੁਐਸਚਨ ਦੀ ਗੱਲ ਕਰੀਏ ਆਪਾਂ ਤਾਂ ਦੇਸ਼ ਦੇ ਰਾਸ਼ਟਰਪਤੀ ਕੋਲ ਜਿਹੜੀ ਇੱਕ ਪਾਵਰ ਹੁੰਦੀ ਹੈ ਜਿਸ ਦਾ ਨਾਮ ਹੁੰਦਾ ਵੀਟੋ, ਜੋ ਕਿ ਕਿਹੜੀ ਭਾਸ਼ਾ ਤੋਂ ਲਈ ਗਈ ਹੈ? ਲਤੀਨੀ ਭਾਸ਼ਾ ਤੋਂ। ਲਤੀਨੀ ਭਾਸ਼ਾ ਦਾ ਇੱਕ ਸ਼ਬਦ ਹੈ ਵੀਟੋ, ਇਹਦਾ ਅਰਥ ਕੀ ਹੈ? ਜਵਾਬ ਨਾ ਦੇਣਾ। ਇਹ ਬਿਲਕੁਲ ਗਲਤ ਹੋ ਜਾਏਗਾ, ਜਵਾਬ ਨਾ ਦੇਣਾ, ਕਿਉਂਕਿ ਜਵਾਬ ਉਹ ਥੋੜ੍ਹਾ ਟਾਈਮ ਰੋਕ ਕੇ ਦੇ ਸਕਦਾ, ਠੀਕ ਹੈ। ਅਤੇ ਕਿਸੇ ਵੀ ਕੰਮ ਨੂੰ ਰੋਕਣਾ, ਇਹ ਜਿਹੜਾ ਹੈਗਾ ਇਸ ਕੁਐਸਚਨ ਦਾ ਰਾਈਟ ਆਨਸਰ ਹੋ ਜਾਏਗਾ ਕਿ ਕਿਸੇ ਵੀ ਕੰਮ ਨੂੰ ਜਿਹੜਾ ਰਾਸ਼ਟਰਪਤੀ ਰੋਕ ਸਕਦਾ ਕਿੰਨੇ ਵੀ ਟਾਈਮ ਦੇ ਲਈ, ਅਨਲਿਮਟਿਡ ਸਮੇਂ ਦੇ ਲਈ ਵੀ ਰੋਕ ਸਕਦਾ, 10 ਦਿਨਾਂ ਦੇ ਲਈ ਵੀ ਰੋਕ ਸਕਦਾ, ਪਰ ਰੋਕ ਸਕਦਾ, ਉਹਦੇ ਕੋਲ ਪਾਵਰ ਹੈ। ਕੋਈ ਵੀ ਬਿੱਲ ਉਹਦੇ ਕੋਲ ਜਾਂਦਾ, ਕੋਈ ਵੀ ਮਨੀ ਬਿੱਲ, ਮਨੀ ਬਿੱਲ ਤਾਂ ਖੈਰ ਰੋਕ ਨਹੀਂ ਸਕਦਾ, ਪਰ ਕੋਈ ਹੋਰ ਬਿੱਲ ਜੇਕਰ ਕੋਈ ਜਾਂਦਾ ਹੈ, ਰਾਸ਼ਟਰਪਤੀ ਨੂੰ ਲੱਗਦਾ ਹੈ ਕਿ ਇਹ ਜਨਤਾ ਦੇ ਹਿੱਤ ਵਿੱਚ ਨਹੀਂ ਹੈ ਜਾਂ ਇਹਦੇ ਨਾਲ ਆਉਣ ਵਾਲੇ ਸਮੇਂ ਵਿੱਚ ਪਰੇਸ਼ਾਨੀਆਂ ਦੇਖਣ ਨੂੰ ਮਿਲ ਸਕਦੀਆਂ, ਤਾਂ ਰਾਸ਼ਟਰਪਤੀ ਜਿਹੜਾ ਹੈਗਾ ਵੀਟੋ ਪਾਵਰ ਦੇ ਅਧੀਨ ਆ ਜਿਹੜਾ ਹੈਗਾ ਉਸ ਬਿੱਲ ਨੂੰ ਰੋਕ ਸਕਦਾ ਕਿੰਨੇ ਵੀ ਸਮੇਂ ਦੇ ਲਈ। ਹਾਲਾਂਕਿ ਜੇਕਰ ਉਹ ਰਾਸ਼ਟਰਪਤੀ ਜਵਾਬ ਵੀ ਨਾ ਦੇਵੇ ਉਸ ਦੇ ਨਾਲ ਰਿਲੇਟਡ, ਤਾਂ ਉਹਨੂੰ ਕੋਈ ਵੀ ਜਿਹੜਾ ਹੈਗਾ ਪੁੱਛ ਨਹੀਂ ਸਕਦਾ। ਕਿਸੇ ਵੀ ਅਧਿਕਾਰੀ ਨੂੰ ਉਸਦਾ ਕੰਮ ਯਾਦ ਕਰਾਉਣਾ, ਠੀਕ ਹੈ, ਸੋਰੀ, ਤੀਜਾ ਨੰਬਰ ਆਪਸ਼ਨ ਹੈ ਜਿਹੜਾ ਕਿਸੇ ਵੀ ਕੰਮ ਨੂੰ ਜਿਹੜਾ ਸਮੇਂ 'ਤੇ ਕਰਨਾ, ਇਹ ਗਲਤ ਹੋ ਜਾਏਗਾ। ਕਿਸੇ ਵੀ ਅਧਿਕਾਰੀ ਨੂੰ ਉਸਦਾ ਕੰਮ ਯਾਦ ਕਰਵਾਉਣਾ, ਇਹ ਆ ਜਾਂਦਾ ਜੀ ਆਪਣਾ ਰਿਟ ਦੇ ਵਿੱਚ, ਮਤਲਬ ਆਰਟੀਕਲ 32 ਦੇ ਵਿੱਚ, ਮਤਲਬ ਜਿਸ ਰਾਹੀਂ ਜਿਹੜਾ 32 ਆਰਟੀਕਲ ਦੇ ਅਨੁਸਾਰ ਵਿਅਕਤੀ ਰਿਟ ਮਤਲਬ ਪਾ ਸਕਦਾ। ਪੰਜ ਤਰ੍ਹਾਂ ਦੀਆਂ ਰਿਟਾਂ ਹੁੰਦੀਆਂ, ਆਪਾਂ ਨੂੰ ਪਤਾ, ਪਰ ਇਹ ਜਿਹੜੀ ਰਿਟ ਹੈਗੀ, ਇਹ ਕਿਸੇ ਵੀ ਅਧਿਕਾਰੀ ਨੂੰ ਉਸਦਾ ਕੰਮ ਯਾਦ ਕਰਵਾਉਣਾ, ਇਹ ਮੈਂਡਮਸ 'ਚ ਆ ਜਾਂਦੀ ਹੈ। ਮੈਂਡਮਸ ਮੈਂ ਲਿਖ ਵੀ ਦਿੰਦਾ ਇੱਥੇ, ਮੈਂਡਮਸ।
ਮੈਂਡੇਮਸ ਦੇ ਵਿੱਚ ਆ ਜਾਂਦੀ ਹੈ ਇਹ। ਮਤਲਬ ਜੇਕਰ ਕੋਈ ਅਧਿਕਾਰੀ ਤੁਹਾਡਾ ਕੰਮ ਸਮੇਂ 'ਤੇ ਨਹੀਂ ਕਰ ਰਿਹਾ, ਤਾਂ ਤੁਸੀਂ ਜਾ ਕੇ ਸੁਪਰੀਮ ਕੋਰਟ ਦਾ ਦਰਵਾਜ਼ਾ ਖਟਖਟਾ ਸਕਦੇ ਹੋ ਅਤੇ ਉਹਦੇ ਵਿੱਚ ਜਿਹੜਾ ਕੇਸ ਫਾਈਲ ਕਰ ਸਕਦੇ ਹੋ। ਮਤਲਬ ਇਹ ਰਿਟ ਲਗਾ ਸਕਦੀ ਹੈ ਮਤਲਬ ਸਰਕਾਰ ਕਿ ਉਹ ਅਧਿਕਾਰੀ ਜਿਹੜਾ ਮੌਕੇ 'ਤੇ ਆਪਦਾ ਸਰਕਾਰੀ ਕੰਮ ਆ ਜਿਹੜਾ ਨਹੀਂ ਕਰ ਰਿਹਾ, ਤਾਂ ਕਿਉਂ ਨਹੀਂ ਕਰ ਰਿਹਾ, ਠੀਕ ਹੈ, ਉਹਦੇ ਜਿਹੜਾ ਖਿਲਾਫ ਆ ਮੁਕੱਦਮਾ ਚਲਾਇਆ ਜਾ ਸਕਦਾ। ਅਗਲੇ ਕੁਐਸਚਨ ਦੀ ਗੱਲ ਕਰੀਏ ਆਪਾਂ ਤਾਂ ਇਹਦੇ ਵਿੱਚ ਜਿਹੜਾ ਹੈਗਾ ਗਾ, ਕਿਹੜਾ ਰਾਸ਼ਟਰਪਤੀ ਜਿਹੜਾ ਲਗਾਤਾਰ ਦੋ ਵਾਰ ਚੁਣਿਆ ਗਿਆ? ਇਹ ਮਤਲਬ ਸਾਰਿਆਂ ਨੂੰ ਹੀ ਪਤਾ ਹੋਏਗਾ, ਮਤਲਬ ਜ਼ੀਰੋ ਕੁਐਸਚਨ ਹੈ ਜਮਾਂ, ਇਹ ਫ੍ਰੀ ਦੇ ਨੰਬਰ ਦੇ ਕੇ ਜਾਣ ਵਾਲਾ, ਰਜਿੰਦਰ ਪ੍ਰਸਾਦ ਹੀ ਹੈ। ਰਜਿੰਦਰ ਪ੍ਰਸਾਦ ਆ ਜਿਹੜਾ ਲਗਾਤਾਰ ਦੋ ਵਾਰੀ ਨਿਯੁਕਤ ਹੋ ਚੁੱਕੇ ਨੇ ਆਪਣੇ ਰਾਸ਼ਟਰਪਤੀ। ਅਗਲੇ ਕੁਐਸਚਨ ਦੀ ਅਤੇ ਲਾਸਟ ਕੁਐਸਚਨ ਦੀ ਗੱਲ ਕਰੀਏ ਆਪਾਂ ਤਾਂ ਇਹਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਇਹਨਾਂ ਵਿੱਚੋਂ ਜਿਹੜੀ ਕਿਹੜੀ ਸਥਿਤੀ ਬਣਦੀ ਹੈ ਜਿਹਦੇ ਵਿੱਚ ਸਾਰੇ ਸਰਕਾਰੀ ਕਰਮਚਾਰੀਆਂ ਅਤੇ ਹਾਲਾਂਕਿ ਜਿਹੜਾ ਰਾਸ਼ਟਰਪਤੀ ਦੀ ਆਮਦਨੀ ਵੀ ਰੋਕੀ ਜਾ ਸਕਦੀ ਹੈ, ਰਾਸ਼ਟਰਪਤੀ ਦੀ ਤਨਖਾਹ ਵੀ ਰੋਕੀ ਜਾ ਸਕਦੀ ਹੈ। ਤਾਂ ਇਹ ਸਥਿਤੀ ਆਪਾਂ ਨੂੰ ਪਤਾ ਹੀ ਉਦੋਂ ਹੀ ਬਣੇਗੀ ਜਦੋਂ ਪੈਸਾ ਮੁੱਕ ਜੇਗਾ ਸਰਕਾਰ ਕੋਲੇ, ਠੀਕ ਹੈ। ਤਾਂ ਆਰਟੀਕਲ 1 ਜਿਹੜਾ 143 ਦੀ ਗੱਲ ਕਰੀਏ ਤਾਂ ਇਹ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਇਹ ਜਿਹੜਾ ਹੈਗਾ ਰਾਸ਼ਟਰਪਤੀ ਦੁਆਰਾ ਸਲਾਹ ਲਈ ਜਾਂਦੀ ਹੈ ਸੁਪਰੀਮ ਕੋਰਟ ਦੀ, ਤਾਂ ਇਹ ਤਾਂ ਹੋ ਨਹੀਂ ਸਕਦਾ। ਗੱਲ ਕਰੀਏ ਆਪਾਂ 352 ਦੀ ਤਾਂ ਇਹ ਹੁੰਦੀ ਹੈ ਜੀ ਨੈਸ਼ਨਲ ਐਮਰਜੈਂਸੀ। ਨੈਸ਼ਨਲ ਐਮਰਜੈਂਸੀ ਦੇ ਵਿੱਚ ਕੀ ਹੁੰਦਾ ਕਿ ਜੇਕਰ ਰਾਸ਼ਟਰਪਤੀ ਨੂੰ ਲੱਗ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਫੌਜ ਨਾਲ ਸੰਬੰਧਿਤ ਕੋਈ ਹਮਲਾ ਹੋ ਸਕਦਾ ਹੈ ਜਾਂ ਫੌਜ ਕੋਲ ਇੰਨੇ ਇਕਿਊਪਮੈਂਟ ਨਹੀਂ ਹਨ, ਉੱਧਰੋਂ ਕੋਈ ਯੁੱਧ ਲੱਗਿਆ ਹੋਇਆ, ਤਾਂ ਉੱਥੇ ਜਿਹੜਾ ਹੈਗਾ ਗਾ ਰਾਸ਼ਟਰਪਤੀ ਜਿਹੜਾ ਐਮਰਜੈਂਸੀ ਲਗਾ ਸਕਦਾ, ਨੈਸ਼ਨਲ ਐਮਰਜੈਂਸੀ। ਤਾਂ 300 ਜਿਹੜਾ ਹੈਗਾ 60, ਇਹ ਜਿਹੜਾ ਇਹਦਾ ਰਾਈਟ ਆਨਸਰ ਹੋ ਜਾਏਗਾ। 360 ਦੇ ਵਿੱਚ ਜੀ ਕੀ ਹੁੰਦਾ ਕਿ ਜਦੋਂ ਸਰਕਾਰ ਕੋਲ ਪੈਸਾ ਖਤਮ ਹੋ ਜਾਂਦਾ, ਠੀਕ ਹੈ, ਜਦੋਂ ਕੰਸੋਲੀਡੇਟਡ ਫੰਡ ਦੇ ਵਿੱਚ ਜਿਹੜਾ ਹੈਗਾ ਪੈਸਾ ਬਿਲਕੁਲ ਵੀ ਨਹੀਂ ਰਹਿੰਦਾ, ਲੋਕ ਭੁੱਖੇ ਮਰਨ ਦੀ ਨੌਬਤ ਆ ਜਾਂਦੀ ਹੈ, ਠੀਕ ਹੈ, ਉਦੋਂ ਜਿਹੜਾ ਹੈਗਾ ਆਰਟੀਕਲ 360 ਲਗਾਇਆ ਜਾ ਸਕਦਾ ਰਾਸ਼ਟਰਪਤੀ ਦੁਆਰਾ। ਉਹਦੇ ਵਿੱਚ ਜਿਹੜੀਆਂ ਤੁਹਾਡੀਆਂ ਜਿਹੜੀਆਂ ਤਨਖਾਹਾਂ ਸਰਕਾਰੀ ਕਰਮਚਾਰੀਆਂ ਦੀਆਂ, ਹਾਲਾਂਕਿ ਜਿਹੜੇ ਮੰਤਰੀ ਮੰਡਲ, MLA ਵਗੈਰਾ ਹੁੰਦੇ ਆ, ਕੋਈ ਵੀ ਸਭਾਵਾਂ ਦੇ ਮੈਂਬਰ ਹੁੰਦੇ ਆ, ਰਾਜ ਸਭਾ, ਲੋਕ ਸਭਾ ਅਤੇ ਰਾਸ਼ਟਰਪਤੀ, ਇੱਥੋਂ ਤੱਕ ਕਿ ਉਹਦੀ ਵੀ ਤਨਖਾਹ ਜਿਹੜੀ ਰੋਕੀ ਜਾ ਸਕਦੀ ਹੈ ਇਸ ਮੁੱਦੇ 'ਤੇ, ਠੀਕ ਹੈ। 356 ਜਿਹੜਾ ਹੁੰਦਾ ਰਾਸ਼ਟਰਪਤੀ ਰਾਜ ਹੁੰਦਾ ਜਿਹੜਾ ਸਟੇਟ ਦੇ ਵਿੱਚ ਲਗਾਇਆ ਜਾਂਦਾ। ਜੇਕਰ ਸਟੇਟ ਦੇ ਗਵਰਨਰ ਨੂੰ ਲੱਗ ਰਿਹਾ ਹੈ ਕਿ ਮੁੱਖ ਮੰਤਰੀ ਅਤੇ ਉਹਦਾ ਮੰਤਰੀ ਮੰਡਲ ਹੈ, ਜਿਹੜਾ ਸਰਕਾਰ ਹੈਗੀ ਸਟੇਟ ਦੇ ਵਿੱਚ ਮੌਜੂਦਾ, ਉਹ ਸੰਵਿਧਾਨ ਦੇ ਅਨੁਸਾਰ ਕੰਮ ਨਹੀਂ ਕਰ ਰਹੀ, ਤਾਂ ਜਿਹੜਾ ਗਵਰਨਰ ਆ ਉਹ ਰਾਸ਼ਟਰਪਤੀ ਨੂੰ ਕਹਿ ਸਕਦਾ ਇਸ ਲਈ ਕਿ ਉਹ ਰਾਸ਼ਟਰਪਤੀ ਰਾਜ ਲਾਗੂ ਕਰ ਦੇਵੇ, ਕਿਉਂਕਿ ਇੱਥੇ ਜਿਹੜਾ ਹੈਗਾ ਸੰਵਿਧਾਨ ਦੇ ਅਨੁਸਾਰ ਕੰਮ ਨਹੀਂ ਹੋ ਰਿਹਾ।
ਤਾਂ ਇਹ ਸੀਗੇ ਆਪਣੇ ਵੀਡੀਓ ਦੇ ਵਿੱਚ ਕੁਐਸਚਨ ਰਾਸ਼ਟਰਪਤੀ ਦੇ ਨਾਲ ਸੰਬੰਧਿਤ। ਮੈਂ ਆਸ ਕਰਦਾ ਹਾਂ ਕਿ ਰਾਸ਼ਟਰਪਤੀ ਨਾਲ ਸੰਬੰਧਿਤ ਤੁਹਾਨੂੰ ਬਹੁਤ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਮਿਲ ਗਈ ਹੋਏਗੀ। ਜੇਕਰ ਕੋਈ ਆਰਟੀਕਲ ਮੈਥੋਂ ਮਿਸ ਹੋ ਗਿਆ ਹੋਵੇ ਤਾਂ ਤੁਸੀਂ ਵੀਡੀਓ ਦੇ ਕਮੈਂਟ ਸੈਕਸ਼ਨ ਦੇ ਵਿੱਚ ਮੈਨੂੰ ਦੱਸ ਸਕਦੇ ਹੋ, ਅਤੇ ਤੁਸੀਂ ਇਹ ਵੀ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਮੈਂ ਅਜਿਹੀਆਂ ਵੀਡੀਓਜ਼ ਪੇਸ਼ ਕਰ ਸਕਾਂ ਜਿਹਦੇ ਵਿੱਚ ਤੁਹਾਡੇ ਵੱਧ ਤੋਂ ਵੱਧ ਜਿਹੜੇ ਡਾਊਟ ਆ ਕਲੀਅਰ ਹੋ ਸਕਣ। ਜੇਕਰ ਤੁਸੀਂ ਚੈਨਲ 'ਤੇ ਪਹਿਲੀ ਵਾਰੀ ਵਿਜ਼ਿਟ ਕੀਤਾ ਗਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਅਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਹੋਰ ਟੋਪਿਕ ਦੇ ਨਾਲ। ਤਦ ਤੱਕ ਲਈ ਜੈ ਹਿੰਦ।